ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਸਪੈਸ਼ਲ ਰਿਸ਼ਤਾ ਲੈ ਕੇ ਆਏ ਹਾਂ ਜੀ। ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ, ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਕਰੋ ਜੀ ਪ੍ਰੈਸ, ਤਾਂ ਜੋ ਕਿ ਆਉਣ ਵਾਲੀ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਤੁਸੀਂ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਵਾਉਣ ਦਾ ਹੁੰਦਾ ਹੈ ਜੀ ਤੇ ਐਡ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੁੰਦਾ ਹੈ, ਜਿਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਹੋਰ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅੱਜ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਮ੍ਰਿਤ ਸਿੰਘ, ਪਤਾ ਪਾਣੀਪਤ, ਉਮਰ 9/7/94, ਗੋਤ ਢਿੱਲੋਂ ਏ ਜੀ, ਕੱਦ 5 ਫੁੱਟ 10 ਇੰਚ ਏ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਜੀ। ਕੰਮ ਇਹਨਾਂ ਦਾ 15 ਕਿੱਲੇ ਜ਼ਮੀਨ ਏ ਤੇ ਆਪਣਾ ਬਿਜ਼ਨਸ ਏ। ਅੰਮ੍ਰਿਤਧਾਰੀ ਗੁਰਸਿੱਖ ਫੈਮਿਲੀ ਏ ਜੀ ਤੇ ਇਹਨਾਂ ਦੀ ਮੰਗ ਏ ਜੀ ਕਿ ਗੁਰਸਿੱਖ ਕੁੜੀ ਚਾਹੀਦੀ ਏ ਇਹਨਾਂ ਨੂੰ। ਤੇ ਹੇਠਾਂ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਜੋ ਕਿ ਨੋਟ ਕਰੋ ਤੁਸੀਂ, 90343 24328, 90343 24328, ਇਹ ਉਹਨਾਂ ਦਾ ਨੰਬਰ ਹੈ ਜੀ। ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਉਹਨਾਂ ਦਾ ਨੰਬਰ ਵੀ ਨਾਲ ਦਿੱਤਾ ਗਿਆ ਹੈ। ਇਹ ਸੀ ਜੀ ਆਪਣਾ ਅੱਜ ਦਾ ਰਿਸ਼ਤਾ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।